ਦਾ ਬਚਨ ਮੈਂ ਪੜਦਾ ਸੀ ਕਿੰਨਾ ਪਿਆਰਾ ਬਚਨ ਹੈ ਫਰੀਦਾ ਮਨ ਮੈਦਾਨ ਕਰ ਪ੍ਰਭੂ ਭੈਣੋ ਕਹਿੰਦੇ ਜੇ ਅੱਗਾ ਸੌਖਾ ਕਰਨਾ ਨਾ ਅਗਲਾ ਆਉਣ ਵਾਲਾ ਸਮਾਂ ਅੱਗੇ ਦਾ ਮਤਲਬ ਮਰਨ ਤੋਂ ਬਾਅਦ ਨਹੀਂ ਅੱਜ ਹੀ ਅੱਜ ਤੋਂ ਬਾਅਦ ਜੇ ਸੌਖਾ ਰਹਿਣਾ ਹੈ ਨਾ ਤੇ ਟੋਏ ਟਿੱਬੇ ਟਾ ਦੇ ਟੋਏ ਟਿੱਬੇ ਟਾ ਦੇ ਹੁਣ ਜਿਹੜੀ ਫਸਲ ਦੇ ਦੱਸੋ ਜਿਹੜੀ ਜ਼ਮੀਨ ਦੇ ਵਿੱਚ ਟਿੱਬੇ ਹੋਣ ਹੈ ਕਿਸੇ ਕੰਮ ਦੀ ਕੀ ਬੀਜੋਗੇ ਮੂੰਗਫਲੀ ਮਾੜੀ ਮੋਟੀ ਭਾਵੇਂ ਹੋ ਜੇ ਹੋਰ ਤੇ ਉੱਥੇ ਕੁਝ ਨਹੀਂ ਹੁੰਦਾ ਟਿੱਬਿਆਂ ਉੱਤੇ ਪਾਣੀ ਨਹੀਂ ਚੜਦਾ ਹੈ ਕਿਸੇ ਕੰਮ ਦੀ ਹੁਣ ਉਧਰ ਵੇਖੋ ਰਾਜਸਥਾਨ ਦੇ ਵਿੱਚ जैसलमेर बीका ਨੇ ਰੱਗੇ ਲੰਘ ਜੋ ਉਧਰ ਟਿੱਬੇ ਹੀ ਟਿੱਬੇ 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 ਉਹਦਾ ਫਿਰ ਫਾਇਦਾ ਕੀ ਟਿੱਬਿਆਂ ਵਾਲੀ ਜ਼ਮੀਨ ਦਾ ਕੀ ਫਾਇਦਾ ਜ਼ਮੀਨ ਟਿੱਬਿਆਂ ਵਾਲੀ ਵੀ ਕਿਸੇ ਕੰਮ ਦੀ ਨਹੀਂ ਤੇ ਜ਼ਮੀਨ ਟੋਇਆਂ ਵਾਲੀ ਵੀ ਕਿਸੇ ਕੰਮ ਦੀ ਖੱਡੇ ਹੀ ਖੱਡੇ ਹੋਣ ਟੋਏ ਹੀ ਟੋਏ ਹੋਣ ਤੇ ਵਧੀਆ ਕਿਹੜੀ ਹੁੰਦੀ ਹੈ ਜ਼ਮੀਨ ਜਿਹਦੇ ਵਿੱਚ ਨਾ ਟਿੱਬੇ ਹੋਣ ਨਾ ਟੋਏ ਹੋਣ ਬਰਾਬਰ ਹੋਵੇ ਤੇ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਤਾਂ ਇਹ ਜਿਹੜੇ ਟੋਏ ਨੇ ਟੋਏ ਹੁੰਦੇ ਨੇ ਸਾਡੀਆਂ ਕਮਜ਼ੋਰੀਆਂ ਸਾਡੀ ਵੀਕਨੈਸ ਜਿਹੜੀ ਸਾਡੇ ਅੰਦਰ ਕਮਜ਼ੋਰੀ ਹੈ ਕੋਈ ਕਮਜ਼ੋਰੀਆਂ ਸਾਡੇ ਅੰਦਰ ਬਹੁਤ ਨੇ ਕੋਈ ਮਰ ਨਾ ਜਾਵੇ ਹਾਏ ਮੈਂ ਫਲਾਣੇ ਨਾਲ ਪਿਆਰ ਕਰਦਾ ਛੱਡ ਨਾ ਜਾਵੇ ਮੇਰਾ ਬਾਪੂ ਦਾ ਮਰ ਜਾਏ ਮੇਰੀ ਮਾਂ ਨੂੰ ਨਾ ਕੁਝ ਹੋ ਜਾਏ ਮੇਰੇ ਬੱਚੇ ਨੂੰ ਕੁਝ ਨਾ ਹੋ ਜਾਏ ਮੇਰੇ ਕਿਤੇ ਐ ਨਾ ਬਣ ਜਾਏ ਮੈਂ ਉੱਜੜ ਨਾ ਜਾਵਾਂ ਮੈਂ ਗਰੀਬ ਨਾ ਹੋ ਜਾ ਆ ਇਹ ਮੇਰੀਆਂ ਕਮਜ਼ੋਰੀਆਂ ਨੇ ਮੈਨੂੰ ਇਹਨਾਂ ਟਿੱਬਿਆਂ ਨੂੰ ਭਰਨਾ ਇਹ ਇਹਨਾਂ ਇਹਨਾਂ ਟੋਇਆਂ ਨੂੰ ਭਰਨਾ ਪੈਣਾ ਇਨੂੰ ਪਰ ਰੈਡੀ ਰਹੇ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀ ਵਾਰੀ ਅਮੀਰ ਬੰਦੇ ਨੂੰ ਇਹੀ ਟੈਨਸ਼ਨ ਬਹੁਤ ਹੈ ਮੈਂ ਗਰੀਬ ਨਾ ਹੋ ਜਾ ਅਮੀਰ ਬੰਦੇ ਬਹੁਤ ਦਾਨਪੂਰ ਕਰਦੇ ਆ ਜਿਹੜਾ ਬੰਦਾ ਬਹੁਤ ਅਮੀਰ ਹੁੰਦਾ ਬਹੁਤ ਪੈਸਾ ਦਾਨ ਕਰਦਾ ਪਤਾ ਕਿਉਂ ਦਾਨ ਕਰਦਾ ਕਿਤੇ ਮੇਰੀ ਮਾਇਆ ਚਲੀ ਨਾ ਜਾਵੇ بس ਮੇਰੇ ਕੋਲ ਰਵੇ ਮੈਂ ਵਿੱਚੋਂ ਥੋੜਾ ਦੇ ਦੂੰ ਪਰ ਮੇਰੇ ਕੋਲ ਰਹਿਣੀ ਚਾਹੀਦੀ ਹੈ ਉਹਨੂੰ ਡਰ ਹੈ ਇਹ ਚਲੀ ਨਾ ਜਾਵੇ ਚਲੀ ਨਾ ਜਾਵੇ ਡਰਿਆ ਹੋਇਆ ਡਰਿਆ ਹੋਇਆ ਮਤਲਬ ਇਹ ਹੈ ਕਮਜ਼ੋਰ ਹੈ ਇਹ ਸਾਡੀਆਂ ਕਮਜ਼ੋਰੀਆਂ ਨੇ ਮੈਂ ਜਦੋਂ ਕੋਈ ਗਲਤ ਕੰਮ ਕਰਾਂਗਾ ਨਾ ਗਲਤ ਰਿਲੇਸ਼ਨ ਬਣ ਗਿਆ ਮੇਰਾ ਮੰਨ ਲਓ ਮੰਨ ਲਓ ਮੇਰੇ ਕਿਸੇ ਨਾਲ ਸੰਬੰਧ ਹੋ ਗਏ ਮੈਂ ਬੰਦਾ ਘਰ ਵਾਲੀ ਤੇ ਹੁੰਦਿਆਂ ਵੀ ਕਿਤੇ ਬਾਹਰ ੱੱਕੇ ਖਾਣ ਚੱਲਿਆ ਗਿਆ ਜਾਂ ਕੁਝ ਹੋਰ ਹੋ ਗਿਆ ਇਹ ਕਮਜ਼ੋਰੀ ਏ ਬੰਦੇ ਦੀ ਇਹਨੂੰ ਟਾਣਾ ਪੈਣਾ ਇਹਨੂੰ ਸਾਫ਼ ਕਰਨਾ ਹੈ ਕਮਜ਼ੋਰੀ ਹੁੰਦੀ ਏ ਫਿਰ ਡਰ ਬਣਦਾ ਵੀ ਮੈਨੂੰ ਪਤਾ ਨਾ ਲੱਗ ਜੇ ਐ ਨਾ ਹੋ ਜੇ ਐ ਨਾ ਹੋ ਜੇ ਅਸ਼ਾਂਤਤਾ ਹੀ ਰਹਿੰਦਾ ਕਮਜ਼ੋਰੀ ਅਸ਼ਾਂਤ ਕਰਦੀ ਤੁਹਾਨੂੰ ਨਾ ਬੰਦੇ ਦੀ ਕਮਜ਼ੋਰ ਕਮਜ਼ੋਰੀ ਜਿਹੜੀ ਇਹ ਕਮਜ਼ੋਰ ਕੜੀਆਂ ਨੇ ਨਾ ਜਿਹੜੀਆਂ ਇਹਨਾਂ ਤੇ ਕੰਮ ਕਰਨਾ ਪੈਂਦਾ ਹੁੰਦਾ ਇਹ ਇਹ ਟੋਏ ਨੇ ਸਾਡੇ ਅੰਦਰ ਦੇ ਟੋਏ ਨੇ ਜਿਨ੍ਹਾਂ ਨੂੰ ਕੱਢੀ ਦਾ ਹੁੰਦਾ ਇੱਕ ਕਮਜ਼ੂਰੀਆਂ ਨੇ ਮੇਰੀਆਂ ਹੁਣ ਟੋਏ ਸਾਰੇ ਸਾਫ਼ ਕਰ ਦਿਓ ਡਰ ਨਹੀਂ ਰਿਹਾ ਕੋਈ ਜਿਹੜਾ ਜਾਂਦਾ ਹੈ ਜਾਵੇ ਪਿਆਰ ਕਰਾਂਗੇ ਹੱਦੋਂ ਵੱਧ ਫੇਰ ਵੀ ਜਿਹੜਾ ਜਾਂਦਾ ਹੈ ਜਾਵੇ ਬੱਚੇ ਨੇ ਗਲਤੀਆਂ ਕਰਦੇ ਨੇ ਕੋਈ ਨਹੀਂ ਉਹ ਲਾ ਗਲਤੀਆਂ ਕਰਨ ਗਈ ਜਦੋਂ ਮੈਂ ਜਵਾਨ ਸੀ ਮੈਂ ਘਟ ਸੀ ਇਹ ਵੀ ਮੇਰਾ ਹੀ ਪ੍ਰੋਡਕਟ ਹੈ ਅੱਗੇ ਇਹ ਕਿਹੜਾ ਕਿਤੋਂ ਹੋਰ ਆਏ ਹੈ ਜਿਹੇ ਜਿਹਾਂ ਮੈਂ ਸੀ ਉਹ ਜਿਹਾਂ ਇਹ ਹੈ ਮੈਨੂੰ ਮੌਕਾ ਨਹੀਂ ਮਿਲਿਆ ਇਹਨਾਂ ਨੂੰ ਮੌਕਾ ਮਿਲ ਗਿਆ ਮੈਂ ਜਦੋਂ ਜਵਾਨ ਸੀ ਮੈਂ ਆਸੇ ਪਾਸੇ ਨਹੀਂ ਸੀ ਵੇਖਦਾ ਮੇਰਾ ਜੀ ਨਹੀਂ ਸੀ ਕਰਦਾ ਇਹਨਾਂ ਦਾ ਵੀ ਮਨ ਹੈਗਾ ਮਾੜਾ ਮੋਟਾ ਬੱਚੇ ਗਲਤੀਆਂ ਕਰਦੇ ਨੇ ਹੁੰਦੀਆਂ ਨੇ ਆਪਣੇ ਆਪ ਨੂੰ ਪਹਿਲਾਂ ਰੈਡੀ ਰੱਖੋ ਪਿੰਨਿਆਣੇ ਕਰ ਲੈਂਦੇ ਨੇ ਗਲਤੀ ਹੋ ਜਾਂਦੀਆਂ ਨੇ ਬੱਚੇ ਨੇ ਸਮਾਂ ਆਏਗਾ ਠੀਕ ਹੋ ਜਾਣਗੇ ਨਿਆਣੇ ਭੁੱਲਾ ਕਰਨਗੇ ਰੈਡੀ ਰਹਿਣਾ ਚਾਹੀਦਾ ਬੱਚੇ ਗਲਤੀਆਂ ਕਰਨ ਇੱਕ ਨਹੀਂ ਦੋ ਤਿੰਨ ਚਾਰ ਪੰਜ 10 ਵੀ ਕਰ ਸਕਦੇ ਨੇ ਸਮੇਂ-ਸਮੇਂ ਤੇ ਮੈਂ ਮਾਫੀ ਕਰਾਂਗਾ ਤੇ ਸਮਝਾਵਾਂਗਾ ਵੀ ਮਾਫੀ ਕਰਾਂਗਾ ਬੱਚਿਆਂ ਦਾ ਰੱਬ ਤੂੰ ਐ ਬੱਚੇ ਨਹੀਂ ਜਾਣਦੇ ਕਿਸੇ ਰੱਬ ਨੂੰ ਬੱਚਿਆਂ ਦਾ ਰੱਬ ਪਿਓ ਹੁੰਦਾ ਮਾਪਿਓ ਬੱਚੇ ਦਾ ਰੱਬ ਹੁੰਦੇ ਨੇ ਤੇ ਜੇ ਰੱਬ ਨੇ ਮaaf ਨਹੀਂ ਕਰਨਾ ਔਰ ਕਿੰਨੇ ਕਰਨਾ ਰੱਬ ਤੋਂ ਬੰਦਾ ਮaaf ਕਰਾਉਣਾ ਚਾਹੁੰਦਾ ਹੈ ਕਿ ਨਹੀਂ ਰੱਬ ਮaaf ਕਰੇ ਤੇ ਜੇ ਬੱਚੇ ਦਾ ਰੱਬ ਤੂੰ ਐ ਤੇ ਮaaf ਕਰ ਕਰਨਾ ਪੈਣਾ ਹੈ ਮaaf ਕਰਨਾ ਪੈਣਾ ਬੱਚਾ ਰੱਬ ਸਮਝਦਾ ਹੈ ਰੱਬ ਸਮਝ ਕੇ ਤੇ ਮੰਗਦਾ ਤੇਰੇ ਤੋਂ ਜੇ ਤੂੰ ਉਹਦਾ ਰੱਬ ਨਾ ਹੋਵੇਂ ਤੇਰੇ ਤੋਂ ਮੰਗੇ ਕਿਉਂ ਹੁਣ ਜਿਵੇਂ ਤੁਸੀਂ ਗੁਰਦੁਆਰੇ ਆਉਂਦੇ ਆ ਤੁਸੀਂ ਆਲੇ ਦੁਆਲੇ ਜਾਂਦੇ ਤੁਸੀਂ ਕਹਿੰਦੇ ਫੇਰ ਅੱਬਾ ਮੇਰਿਆ ਮੈਨੂੰ ਕੋਠੀ ਪਾ ਦੇ ਮੰਗਦਾ ਮੈਂ ਆ ਮੇਰੀ ਇੱਛਾ ਹੈ ਇਦਾਂ ਹੀ ਲੜਕੀ ਆ ਕੇ ਕਹਿੰਦੀ ਏ ਡੈਡੀ ਜੀ اے ਰੱਬਾ ਮੇਰਿਆ ਫਲਾਣਾ ਮੁੰਡਾ ਮੈਨੂੰ ਪਸੰਦ ਆ ਮੇਰਾ ਉਹਦੇ ਨਾਲ ਵਿਆਹ ਕਰਾ ਦੇ ਉਹਨੇ ਰੱਬ ਸਮਝ ਕੇ ਕਿਹਾ ਤੈਨੂੰ ਉਹਦੇ ਲਈ ਤੂੰ ਰੱਬ ਐ ਆਪਣੇ ਬੱਚਿਆਂ ਲਈ ਤੁਸੀਂ ਰੱਬ ਹੋ ਰੱਬ ਤੋਂ ਘੱਟ ਨਹੀਂ ਹੁੰਦੇ ਮਾਂ ਪਿਓ ਰੱਬ ਤੋਂ ਘੱਟ ਨਹੀਂ ਹੁੰਦੇ ਸਮਝਾਣਾ ਵੀ ਸਿੱਖੋ ਤੇ ਗਲਤੀਆਂ ਮਾਫ਼ ਕਰਨੀਆਂ ਵੀ ਸਿੱਖ ਲਓ ਗਲਤੀਆਂ ਕਰਦੇ ਨੇ ਮਾਫ਼ ਕਰਿਆ ਕਰੋ ਨਾਲ ਖੜਿਆ ਕਰੋ ਅੱਛਾ ਆਪਣੀਆਂ ਜਿਹੜੀਆਂ ਕਮਜ਼ੋਰੀਆਂ ਨੇ ਉਹਨਾਂ ਤੇ ਕੰਮ ਕਰੋ ਜਿਹੜੇ ਤੁਹਾਡੇ ਅੰਦਰ ਵੀਕਨੈਸ ਹੁੰਦੀਆਂ ਜਿਹੜੀਆਂ ਸਾਡੀਆਂ ਮੰਨ ਲਓ ਮੈਂ ਕਿਸੇ ਨਸ਼ੇ ਬਿਨਾਂ ਨਹੀਂ ਵੱਜਦਾ ਮੇਰੀ ਕਮਜ਼ੋਰੀ ਹੈ ਇਹ ਤੋਂ ਬਚੋ ਇਹ ਕਮਜ਼ੋਰੀ ਤੇ ਕੰਮ ਕਰੋ ਇਹ ਨਸ਼ਾ ਛੱਡਣਾ ਆਪਾ ਇਹ ਮੇਰਾ ਟੋਇਆ ਮੈਂ ਇਹਦੇ ਵਿੱਚ ਡਿੱਗ ਜਾਣਾ ਮੈਂ ਇਹ ਟੋਇਆ ਮੇਰੇ ਅੰਦਰ ਹੈ ਇਹ ਮੇਰੇ ਅੰਦਰ ਟੋਇਆ ਮੈਂ ਡਿੱਗ ਜਾਣਾ ਇਹਦੇ ਵਿੱਚ ਮੈਂ ਇਹਦੇ ਚੋਂ ਨਿਕਲਣਾ ਹੈ ਕਿਸੇ ਬੰਦੇ ਦੇ ਅੰਦਰ ਬੇਵਿਚਾਰੀ ਹੁੰਦਾ ਕੋਈ ਬੰਦਾ ਵਿਆਹਿਆ ਵਰਿਆ ਵੀ ਬੇਵਿਚਾਰੀ ਹੈ ਬਾਹਰ ਜਾਨ ਨੂੰ ਜੀ ਕਰਦਾ ਬਾਰ-ਬਾਰ ਬਾਹਰ ਵੀ ਔਰਤ ਵੀ ਹੋ ਸਕਦੀ ਬੰਦਾ ਵੀ ਇਹ ਮੇਰੇ ਅੰਦਰ ਟੋਇਆ ਮੈਂ ਡਿੱਗ ਜਾਂਦਾ ਮੈਂ ਬਾਰ-ਬਾਰ ਇੱਕ ਟੋਏ 'ਚ ਫੇਰ ਡਿੱਗ ਜਾਂਦਾ ਫੇਰ ਡੱਕ ਜਾਂਦਾ ਫੇਰ ਡਿੱਗ ਜਾਂਦਾ ਉਹਦੇ 'ਚੋਂ ਨਿਕਲਿਆ ਕੋਈ ਹੋਰ ਆ ਗਈ ਨਾਲ ਜ਼ਿੰਦਗੀ ਦੇ ਵਿੱਚ ਹੁਣ ਉੱਧਰੋਂ ਡਿੱਗਣ ਲੱਗ ਪਿਆ ਮੇਰੀ ਕਮਜ਼ੋਰੀ ਹੈ ਮੈਂ ਡਿੱਗ ਪੈਂਦਾ ਇਹਦੇ 'ਤੇ ਕੰਮ ਕਰੋ ਮੈਂ ਆਪਣੇ ਉਏ ਟਾ ਦੇਣੇ ਨੇ ਬਰਾਬਰ ਕਰ ਦੇਣੇ ਨੇ ਤੇ ਟਿੱਬੇ ਕੀ ਹੁੰਦੇ ਐ ਟਿੱਬੇ ਹੁੰਦੇ ਐ ਸਾਡਾ ਹੰਕਾਰ ਸਾਡੀ ਈਗੋ ਮੇਰਾ ਨਾਮ ਮੇਰੀ ਇੱਜ਼ਤ ਮੇਰੀ ਇੱਜ਼ਤ ਰੁਲ ਗਈ ਮੇਰੇ ਪਿੰਡ ਚ ਰੁਲ ਗਈ ਮੇਰੇ ਇਲਾਕੇ ਚ ਇੱਜ਼ਤ ਰੁਲ ਗਈ ਐਨੀ ਮੇਰੀ ਬਣੀ ਬਣਾਈ ਰੁਲ ਗਈ ਲੈ ਦਾ ਇਹ ਹੁਣ ਇਹ ਇਹ ਈਗੋ ਮੇਰਾ ਮਸਾ ਮੈਂ ਸਾਰੀ ਜ਼ਿੰਦਗੀ ਚ ਇੱਜ਼ਤ ਬਣਾਈ ਤੈਨੂੰ ਲੱਗਦਾ ਜਿੰਨੇ ਤੇਰੇ ਸਾਹਮਣੇ ਹੱਥ ਜੋੜ ਕੇ ਸਾਸਰੀ ਘਰ ਮਿਲ ਬੁਲਾਉਂਦੇ ਐ ਕਿ ਬਾਅਦ ਵਿੱਚ ਵੀ ਤੇਰੀ ਇੱਜ਼ਤ ਕਰਦੇ ਐ ਤੁਹਾਨੂੰ ਲੱਗਦਾ ਸੱਚੀ ਤੁਹਾਡੇ ਨਾਲ ਇੰਨਾ ਹੀ ਇੱਜ਼ਤ ਕਰਦੇ ਤੁਹਾਡੀ ਜਿੰਨੇ ਲੋਕ ਤੁਹਾਨੂੰ ਸਾਸਰੀ ਘਰ ਬੁਲਾਉਂਦੇ ਐ ਫਤਿਹ ਬੁਲਾਉਂਦੇ ਐ ਹੋਰ ਭਾਜੀ ਠੀਕ ਠਾਕ ਹੋ ਘਰੇ ਆਇਓ ਚਾਹ ਪਿਆਵਾਂਗੇ ਚਾਹ ਪਿਆਣ ਤੋਂ ਬਾਅਦ ਤੈਨੂੰ ਤੇਰੇ ਬਾਰੇ ਕਿੱਦਾਂ ਦੀਆਂ ਗੱਲਾਂ ਕਰਦੇ ਐ ਤੈਨੂੰ ਪਤਾ ਆਪ ਹੀ ਆਪਾਂ ਫੂਕ ਛਕੀ ਜਾਂਦੇ ਆ ਵੀ ਬੜੀ ਇੱਜ਼ਤ ਐ ਮੇਰੀ ਬੜੀ ਇੱਜ਼ਤ ਐ ਬੜੀ ਇੱਜ਼ਤ ਐ ਇਹ ਵੀ ਟਿੱਬੇ ਨੇ ਇਹਨਾਂ ਨੂੰ ਢਾ ਦੇ ਮੈਂ ਕਿਸੇ ਦੇ ਗਿਆ ਮੇਰਾ ਪਿਆਰ ਸਤਕਾਰ ਹੈਗਾ ਗੱਲ ਖਤਮ ਹੈ ਯਾਰ ਬਾਲਾ ਫਤੂਰ ਨਾ ਚਾੜਾ ਦਿਮਾਗ 'ਚ ਵੀ ਬੰਦੇ 50 ਨੇ ਓਏ ਆਪਣੇ ਬੰਦੇ 50 ਪੱਕੇ ਆੜੀ ਨੇ ਜਿੱਦੇ ਪੱਕਿਆਂ ਦਾ ਪਤਾ ਲੱਗਾ ਇੱਕ ਨੀ ਲੱਭਣਾ 50 ਦੀ ਗੱਲ ਕਰਦਾ ਤੂੰ ਫੋਨ ਕਰਕੇ ਮੰਗ ਲੱਖ ਰੁਪਈਆ ਜ਼ਰੂਰੀ ਚਾਹੀਦਾ ਦੇਖੀ 50 'ਚੋਂ 5 ਰਹਿ ਜਾਣਗੇ ਤੇ ਇੱਕ ਦੋ ਡਿਮਾਂਡਾ ਹੋਰ ਰੱਖ ਲੈ ਕੋਈ ਵੀ ਨਹੀਂ ਖੜਦਾ ਤਾ ਕਰਕੇ ਸਾਹਬ ਨਾਲ ਚਲੀ ਐ ਤਿੱਬੇ ਨਾਵੇਂ ਬਣਾਈ ਰੱਖੀ ਐ ਮੇਰੀ ਇੱਜ਼ਤ ਪਿੰਡ 'ਚ ਬਹੁਤ ਐ ਪਿੰਡ 'ਚ ਇੱਜ਼ਤ ਬਹੁਤ ਐ ਮਾੜਾ ਜਾ ਤੂੰ ਜਦੋਂ ਪਰੇ ਜਾਂਦਾ ਫੇਰ ਅਗਲਾ ਬਾਅਦ 'ਚ ਕੀ ਬੋਲਦਾ ਐ ਮੈਂ ਫੁਕਰਾ ਤੁਰਿਆ ਫਿਰਦਾ ਐ ਕਹਿੰਦੇ ਬਾਅਦ 'ਚ ਤੂੰ ਮਾੜਾ ਜਾ ਪਰੇ ਨਿਕਲਦਾ ਫੇਰ ਉਹਦੀ ਕਹਿ ਦਿੰਦਾ ਦੋ ਨੰਬਰੀਆ ਬੰਦਾ ਚਵਲ ਬੰਦਾ ਐ ਬੰਦਾ ਐ ਕੋਈ ਐ ਕਹਿੰਦੇ ਮੂੰਹ ਤੇ ਕਹਿਣਗੇ ਬੰਦੋਈ ਬਹੁਤ ਵਧੀਆ ਭਾਜੀ ਆਇਆ ਕਰੋ ਭਾਜੀ ਭਾਜੀ ਇਹ ਅੱਡੀ ਭਾਜੀ ਬਣੇ ਫਿਰਦੇ ਤੇ بڑا ਭਾਜੀ ਬਣ ਗਿਆ ਇਹ ਭਾਜੀ ਪੂਜੀ ਕੋਈ ਨਹੀਂ ਕਹਿੰਦੇ ਉੱਤੋਂ ਉੱਤੋਂ ਕਹਿੰਦੇ ਸਾਰੇ ਤਾਂ ਕਰਕੇ ਨਾ ਇਹ ਦੇਖੋ ਸਮਾਜ ਐਂ ਚੱਲਣਾ ਤੁਹਾਡੇ ਤੁਹਾਡੇ ਬੱਚਿਆਂ ਨੇ ਵੀ ਇਦਾਂ ਹੀ ਰਹਿਣਾ ਤੁਹਾਡੇ ਰਿਸ਼ਤੇਦਾਰ ਵੀ ਇਦਾਂ ਹੀ ਨੇ ਬਾਈ ਇਹਨੂੰ ਲਾਈਟਲੀ ਜਿਹਾ ਲਓ ਫਨ ਜਿਹਾ ਰੱਖਿਆ ਕਰੋ ਵੀ ਠੀਕ ਐ ਆਏ ਆ ਮਿਲੇ ਆ ਚਾਹ ਪੀਤੀ ਐ ਜਿਹੜਾ ਜਏ ਆਊ ਇਹਨੂੰ ਜਾ ਪਿਆਦਾਂਗੇ ਗੱਲ ਖਤਮ ਸਿਰ ਤੇ ਨਾ ਝਾੜ ਕੇ ਰੱਖ ਵੀ ਇੰਨੇ ਬੰਦੇ ਮੇਰੀ ਇੱਜ਼ਤ ਮੈਂ ਬਸ ਐ ਇਹ ਨਾ ਛਾੜੋ ਇਹਨਾਂ ਚੀਜ਼ਾਂ ਤੇ ਕੰਟਰੋਲ ਕਰੋ ਇਹ ਟੋਏ ਟਿੱਬੇ ਟਾ ਦੇਂਗਾ ਨਾ ਜੇ ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹੇ ਇਹ ਟੋਏ ਟਿੱਬੇ ਖਤਮ ਕਰਦੇ ਆਪਣੇ ਅੱਗੇ ਮੂਲ ਨਾ ਆਵਸੀ ਦੋਜਕ ਸੰਧੀ ਪਾ ਹੈ ਕਹਿੰਦੇ ਦੋਜਕਾਂ ਦੀ ਅੱਗ 'ਚ ਜ਼ਿੰਦਗੀ 'ਚ ਕਦੇ ਨਹੀਂ ਸੜੇਗਾ ਜੇ ਤੇ ਟੋਏ ਟਿੱਬੇ ਆਪਣੇ ਅੰਦਰ ਖਤਮ ਕਰ ਲਵੇਂ ਨਰਕ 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 ਦੀ ਜ਼ਿੰਦਗੀ ਜਿਉਂਦੇ ਆ ਜਿਹੜੇ ਟੋਏ ਟਿੱਬੇ ਖਤਮ ਨਹੀਂ ਕਰਦੇ ਆਪਣੇ ਅੰਦਰ ਦੇ ਆਪਣੇ ਅੰਦਰ ਦੇ ਟੋਏ ਟਿੱਬੇ ਜਿੰਨਾ ਬੰਦਿਆਂ ਨੇ ਖਤਮ ਨਹੀਂ ਕਰਨੇ ਨਰਕ ਭੋਗਦੇ ਆ ਨਰਕ ਨਰਕ ਬਾਹਰ ਕੋਈ ਨਹੀਂ ਨਰਕ ਬੰਦੇ ਦੇ ਅੰਦਰ ਹੈ ਹੁਣ ਮੈਂ ਅੰਦਰੋਂ ਟੋਏ 'ਚ ਡਿੱਗਿਆ ਪਿਆ ਗਲਤ ਪਾਸੇ ੱੱ ਧੱਕੇ ਖਾ ਰਿਆਂ ਤੇ ਹਰ ਵੇਲੇ ਸਮਝ ਲਓ ਮੈਂ ਨਰਕ 'ਚ ਡਿੱਗਿਆ ਪਿਆ ਮੈਨੂੰ ਮੈਂ ਤਾਂ ਨਰਕ ਚਾ ਜੀਂ ਆ ਅੱਗੇ ਵੀ ਡਿੱਗੂ ਟੋਏ ਟਿੱਬੇ ਬਹੁਤ ਤੰਗ ਕਰਨਗੇ ਇਹਨਾਂ ਤੋਂ ਬਚੋ ਇਹ ਟੋਏ ਟਿੱਬੇ ਨੇ ਅੰਦਰ ਦੇ ਇਹਨਾਂ ਨੂੰ ਖਤਮ ਕਰੋ ਤੇ ਜ਼ਿੰਦਗੀ ਦੇ ਵਿੱਚ ਕੈਂਪ ਵਾਲਿਆਂ ਨੂੰ ਤੇ ਪਤਾ ਹੈ ਮੈਂ ਵਾਰ-ਵਾਰ ਰਿਪੀਟ ਕਰਦਾ ਕਿ ਕਿਸੇ ਦਾ ਮਾੜਾ ਨਹੀਂ ਸੋਚਣਾ ਕਿਸੇ ਦਾ ਮਾੜਾ ਨਹੀਂ ਕਰਨਾ ਦੁਸ਼ਮਣ ਵੀ ਹੋਵੇ ਤੁਹਾਡਾ ਠੀਕ ਹੈ ਮੈਨੂੰ ਮਾਰਨਾ ਚਾਹੁੰਦਾ ਹੈ ਪਰ ਅਸੀਂ ਸਭ ਦਾ ਭਲਾ ਹੀ ਮੰਗਦੇ ਹਾਂ ਜਿੱਦੇ ਮੈਨੂੰ ਮੌਕਾ ਮਿਲਿਆ ਮੈਂ ਨਹੀਂ ਮਾਰਾਂਗਾ ਜਿੱਦੇ ਮੈਨੂੰ ਮੌਕਾ ਮਿਲਿਆ ਮੈਂ ਨਹੀਂ ਮਾਰ ਸਕਦਾ ਮਤਲਬ ਆਪਣੇ ਆਪ ਨੂੰ ਕਿਸੇ ਦੇ ਬਾਰੇ ਮਾੜਾ ਸੋਚਣਾ ਤੇ ਸਾਡੇ ਅੰਦਰ ਤੇ ਮੈਨੂੰ ਤੁਸੀਂ ਮਾਫ਼ ਕਰ ਦਿਓ ਵੀਰੋ ਭਰਾਵੋ ਹਰ ਵੇਲੇ ਚੱਲਦਾ ਰਹਿੰਦਾ ਨਿਊਜ਼ ਆਵੇ ਵੀ ਬਹਿ ਗਿਆ ਬੇੜਾ ਨਿਊਜ਼ ਆਵੇ ਜਦੋਂ ਅਗਲੇ ਦੇ ਖਬਰ ਆਉਂਦੀ ਹੈ ਨਾ ਵੀ ਉਹਦਾ ਮੁੰਡਾ ਫੜਿਆ ਗਿਆ ਕੈਨੇਡਾ ਦੇ ਵਿੱਚ ਐ ਕਰਦਾ ਸੀ ਚ ਅੰਦਰੇ ਅੰਦਰ ਬੜਾ ਮਾੜਾ ਹੋਇਆ ਬਾਅਦ ਚ ਕਹਿਣਗੇ ਇਹ ਨਾ ਅੱਤ ਵੀ ਵਾੜੀ ਚੱਕੀ ਸੀ ਇਹਨਾਂ ਨਿਆਣਿਆਂ ਨੇ ਗੱਲਾਂ ਘਰੇ ਆ ਕਿ ਐ ਕਰਨਗੇ ਤੇ ਬੋਲ ਕੇ ਕਹਿਣ ਨਾ ਕਹਿਣ ਹੁੰਦੇ ਖੁਸ਼ ਨੇ ਵੀ ਵਧੀਆ ਹੋਇਆ ਇਹ ਇਹ ਜਾ ਨਹੀਂ ਸਕਿਆ ਇਹਦਾ ਬਣਿਆ ਨਹੀਂ ਕੰਮ ਅੰਦਰੋਂ ਛੜਦੇ ਆਂ ਜੈਲਸ ਈਰਖਾ ਤੇ ਰਾਤ ਮੈਂ ਇੱਕ ਗੱਲ ਕੀਤੀ ਸੀ ਵੇਖੋ ਸੇਖਾਂ ਦੀ ਨਿੱਕੀ ਜੀ ਟੀ ਤੀਲੀ ਇਧਰ ਸੁਣੋ ਸੇਖਾਂ ਦੀ ਦਿੱਕੀ ਜੀ ਤੀਲੀ ਵੱਡੇ ਸਾਰੇ ਲੱਕੜਾਂ ਦੇ ਢੇਰ ਨੂੰ ਸਾੜ ਸਕਦੀ ਹੈ ਨਾ ਲੱਕੜਾਂ ਦੇ ਢੇਰ ਨੂੰ ਬਾਅਦ ਚ ਸਾੜੂ ਪਹਿਲਾਂ ਆਪਣਾ ਬੂਥਾ ਸਾੜਦੀ ਓ ਹਰੇਕ ਹਰੇਕ ਸਿੱਖ ਆਪਣਾ ਬੂਥਾ ਸਾੜ ਕੇ ਫਿਰ ਉਹ ਲੱਕੜਾਂ ਦੇ ਢੇਰ ਨੂੰ ਅੱਗ ਲਾਉ। ਜਿਹੜੇ ਬੰਦੇ ਕਿਸੇ ਦਾ ਘਰ ਸਾੜਨ ਜਾਂਦੇ ਨੇ ਮaaf ਕਰਨਾ ਅੰਦਰੋਂ ਪਹਿਲਾਂ ਆਪ ਸੜਦੇ ਨੇ ਫਿਰ ਸਾੜਦੇ ਨੇ। ਜਦੋਂ ਤੂੰ ਸੋਚਣ ਵੀ ਲੱਗਦੇ ਐ ਨਾ ਕਿਸੇ ਦਾ ਮਾੜਾ ਤੇ ਆਪਣੇ ਆਪ ਨੂੰ ਸਾੜਨਾ ਸ਼ੁਰੂ ਕਰ ਦਿੰਨੇ ਓਦੋਂ ਜੈਲਸ ਵਿੱਚ ਈਰਖਾ ਚ ਸਾੜੇ ਚ ਆ ਬਾਬਾ ਫਰੀਦ ਸਾਹਿਬ ਦਾ ਵਜਨ ਨਹੀਂ ਫਰੀਦਾ ਦਰਿਆਵੇ ਕੰਨੈ ਬਗਲਾ ਬੈਠਾ ਕੇਲ ਕਰੇ ਇਹਨੂੰ ਦੇ ਆਪਾਂ ਮਰਨ ਨਾਲ ਜੋੜ ਦਿੰਨੇ ਆ ਨਾ ਬਈ ਬੰਦਾ ਬੜੇ ਨਜ਼ਾਰੇ ਲੈ ਰਿਆ ਸੀ ਕੇਲ ਕਰ ਰਿਆ ਸੀ ਅਚਿੰਤਈ ਬਾਜ ਪੈ ਗਏ ਐਂ ਕਹਿੰਦੇ ਨਾ ਦਰਿਆ ਵੇ ਕੰਨੇ ਬਗਲਾ ਬੈਠਾ ਏਕਲ ਕਰੇ ਏਕਲ ਕਰੇਂਦੇ ਹੰਜ ਨੂੰ ਅਚਿੰਤੇ ਬਾਜ ਪਏ ਬਾਜ ਪਏ ਤਿਸ ਰੱਬ ਦੇ ਕੇਲਾ ਵਿਸਰੀਆਂ ਜੋ ਮਨ ਚਿਤ ਨਾ ਚੀਤੇ ਸੰ ਸੇ ਗਾਲੀ ਰੱਬ ਕੀ ਆ ਅਸੀਂ ਐ ਕਹਿੰਨੇ ਆ ਉਹ ਨਹੀਂ ਇਹਦਾ ਅਰਥ ਇਦਾਂ ਸਮਝੋ ਉਹ ਕਹਿੰਦੇ ਬਗਲਾ ਤੇ ਸੀ ਬਡਡੀਆਂ ਦਾ ਗਲ ਫੜਾਂਗੇ ਬਯੰਤਾ ਘੜਦਾ ਸੀ ਕੋਲੋਲਾ ਕਰਦਾ ਸੀ ਘਿਰਦਾ ਸੀ ਕਿ ਬਗਲੇ ਡੱਡੀਆਂ ਨੂੰ ਮਾਰਾਂਗੇ ਉਹ ਕਹਿੰਦੇ ਕਮਾਲ ਇਹ ਹੋਈ ਵੀ ਇਹ ਤੇ ਉਧਰ ਤਿਆਰੀ ਕਰੀ ਬੈਠਾ ਸੀ ਤੇ ਅਚੰਤਈ ਬਾਜ ਇਹਦੇ ਗਲ ਨੂੰ ਆਪੇ ਸੋਚਦਾ ਸੀ ਮੱਛੀਆਂ ਦਾ ਵਾੜਾ ਬਗਲਾ ਸੋਚਦਾ ਸੀ ਡੱਡੀਆਂ ਦਾ ਮਾੜਾ ਬਾਜ ਇਹਦੇ ਤੇ ਪੈ ਗਿਆ ਸੋਚਦਾ ਸੀ ਮਾੜਾ ਵੀ ਲੈ ਵੀ ਹੁਣ ਆਪਾਂ ਦਰਿਆ ਵੇ ਕੰਨੈ ਬਗਲਾ ਬੈਠਾ ਏਕਲ ਕਰੇ ਕੋਲੋਲਾ ਕਰਦਾ ਵੀ ਹੁਣ ਮੈਂ ਮੱਛੀ ਫੜ ਲੈਣੀ ਐ ਮੈਂ ਐਂ ਕਰ ਦੂ ਮੈਂ ਐਂ ਕਰ ਦੂ ਮੈਂ ਐਂ ਕਰ ਦੂ ਇਹਦੇ ਮਨ ਦੀ ਮਨਚੀ ਰਹੇਗੀ ਉਹ ਕਹਿੰਦੇ ਆਇਆ ਬਾਜ ਉਹਨੇ ਝਪਟਾ ਬਗਲੇ ਨੂੰ ਮਾਰਿਆ ਲੈ ਇਹਨੇ ਤੇ ਕਿਤੇ ਸੋਚਿਆ ਵੀ ਨਹੀਂ ਸੀ ਕੇਲ ਕਰੇਂਦੇ ਹੰਜ ਨੂੰ ਅਚਿੰਤੇ ਬਾਜ ਪਏ ਉੱਤੋਂ ਬਾਜ ਪੈ ਗਿਆ ਬਾਜ ਪਏ ਤੇ ਸ ਰੱਬ ਦੇ ਕੇਲਾ ਵਿਸਰੀਆਂ ਹੁਣ ਵਿਸਰਗੀਆਂ ਕੋਲੋਲਾ ਜੋ ਮਨ ਚੇਤਨਾ ਚੇਤੇ ਸੰਸੇ ਗੱਲ ਨਹੀਂ ਰੱਬ ਕੀਆ ਸੋਚਿਆ ਨਹੀਂ ਸੀ ਮੇਰੇ ਨਾਲ ਵੀ ਐ ਬਣੂ ਉਹਦਾ ਮਾੜਾ ਸੋਚਦਾ ਸੋਚਦਾ ਆਪ ਬੇੜਾ ਵਾਹ ਕੇ ਬਹਿ ਗਿਆ ਸੁਣੋ ਕਿਸੇ ਦਾ ਬੰਦਾ ਕਤਲ ਕਰਨ ਲੱਗਿਆ ਸੀ ਉਹਦਾ ਕਤਲ ਕਰਦਾ ਕਰਦਾ ਆਪ 20 ਸਾਲੀ ਕਰਾ ਕੇ ਬਹਿ ਗਿਆ ਇਹ ਅਰਥ ਸਿੱਧਾ ਇਹ ਹੈ ਕਿਸੇ ਦਾ ਮਾੜਾ ਸੋਚਣ ਲੱਗੇ ਤੁਸੀਂ ਆਪਣਾ ਬੇੜਾ ਕਰਕ ਕਰਕੇ ਬਹਿ ਜਾਂਨੇ ਆ ਜਦੋਂ ਤੁਸੀਂ ਕਿਸੇ ਦਾ ਮਾੜਾ ਸੋਚਦੇ ਆ ਨਾ ਕਿਸੇ ਵੀ ਬੰਦੇ ਦਾ ਜਦੋਂ ਤੁਸੀਂ ਮਾੜਾ ਸੋਚਦੇ ਆ ਵੀ ਇਹਦਾ ਐ ਹੋਵੇ ਇਹ ਕਿਵੇਂ ਚੱਲ ਰਿਹਾ ਇਹਦਾ ਘਰ ਕਿਵੇਂ ਵਸ ਰਿਹਾ ਇਹਦਾ ਘਰ ਕਿਵੇਂ ਉਜੜੂ ਉਦੋਂ ਕਹਿੰਦੇ ਤੁਸੀਂ ਆਪਣੇ ਅੰਦਰ ਇਹ ਬੀਜ ਬੀਜ ਰਹੇ ਆ ਤੇ ਤੁਸੀਂ ਆਪਣਾ ਨੁਕਸਾਨ ਜਾਦਾ ਵੱਡਾ ਕਰਾ ਲੈਣਾ ਤੁਸੀਂ ਸੋਚਿਆ ਵੀ ਨਹੀਂ ਹੋਣਾ ਕਿਹੜੇ ਬਾਜ਼ ਪੈ ਜਾਣੇ ਨੇ ਤਾਂ ਕਰਕੇ ਜ਼ਿੰਦਗੀ ਦੇ ਵਿੱਚ ਕਿਸੇ ਬੰਦੇ ਦੀ ਬਰਬਾਦੀ ਦਾ ਕਾਰਨ ਨਾ ਬਣਿਓ ਕਿਸੇ ਨੂੰ ਬਰਬਾਦ ਕਰਨ ਬਾਰੇ ਨਾ ਸੋਚਿਓ ਵਿਉਂਤਾ ਨਾ ਘੜਿਓ ਅਸੀਂ ਕਹਿੰਨੇ ਆ ਅਸੀਂ ਤਾਂ ਕਿਸੇ ਨੂੰ ਬਰਬਾਦ ਕਰਦੇ ਨਹੀਂ ਉਹ ਅਗਲਾ ਹੋਵੇ ਨਾ ਵੱਖਰੀ ਗੱਲ ਐ ਜੋਰ ਪੂਰਾ ਲਾਉਂਦੇ ਆ ਅਸੀਂ ਕੋਈ ਕਸਰ ਨਹੀਂ ਛੱਡਦੇ ਰਿਸ਼ਤੇ ਵਾਲੇ ਪੁੱਛਣ ਆ ਜਾਣ ਮੁੰਡਾ ਕਿਵੇਂ ਐ ਤੁਹਾਡੇ ਗਵਾਨੀਆਂ ਦੇ ਹੁਣ ਸਾਡੂੰ ਪਤਾ ਐ ਉਦਾਂ ਤਾਂ ਠੀਕ ਹੈ ਜੀ ਬਸ ਮੁੰਡੇ ਦੇ ਚਾਲ ਚੱਲਣ ਦੇ ਬਸ ਕਹਿਣਾ ਹੀ ਹੈ ਭਾਨੀ ਮਾਰਨੀ ਇਹ ਭਾਨੀ ਮਾਰੋ ਇਦਾਂ ਹੀ ਹੁੰਦੇ ਨੇ ਉਦਾਂ ਠੀਕ ਹੈ ਜੀ ਸਾਰਾ ਕੁਝ ਗੋਲ ਮੋਲ ਤਰੀਕੇ ਨਾਲ ਪਰ ਅਗਲੇ ਨੂੰ ਭਰ ਨਾ ਦਿਮਾਗ ਦੇ ਵਿੱਚ ਜ਼ਹਿਰ ਪਰ ਨਹੀਂ ਹੈ ਤੇ ਜ਼ਹਿਰੀਆਂ ਨੇ ਜ਼ਹਿਰ ਹੀ ਭਰਨੀ ਹੈ ਭਾਈ ਸੱਪ ਡੰਗ ਹੀ ਮਾਰੂ ਹੋਰ ਕੀ ਕਰੂ ਜਦੋਂ ਅੰਦਰੋਂ ਅਸੀਂ ਜ਼ਹਿਰੀ ਆ ਅੰਦਰੋਂ ਅਸੀਂ ਜ਼ਹਿਰ ਭਰੀ ਫਿਰਦੇ ਆ ਫਿਰ ਡੰਗ ਹੀ ਮਾਰਾਂਗੇ ਔਰ ਕਰਨਾ ਕੀ ਅਸੀਂ ਤਾਂ ਕਰਕੇ ਭਾਈ ਆਪਣੇ ਮਨ ਨੂੰ ਨਿਰਮਲ ਕਰਿਓ ਟੋਏ ਟਿੱਬੇ ਢਾ ਦਿਓ ਕਹਿੰਦੇ ਦੋਜਕ ਦੀ ਅੱਗ 'ਚ ਕਦੇ ਨਹੀਂ ਸੜੋਂਗੇ ਟੋਏ ਟਿੱਬੇ ਆ ਪਟਾਓ ਤੇ ਇਹ ਵੀ ਗੱਲ ਯਾਦ ਰੱਖਿਓ ਕਿਸੇ ਨੇ ਨਹੀਂ ਢਾਣੇ ਮੇਰੇ ਟੋਏ ਮੇਰੇ ਟਿੱਬੇ ਮੈਂ ਬਣਾਏ ਮੈਂ ਢਾ ਅਸੀਂ ਬਣਾਏ ਮੈਂ ਗੰਦ ਪਾਇਆ ਨਾ ਆਪਣੇ ਅੰਦਰ ਮੈਂ ਸਾਫ ਕਰਾਂ ਹੁਣ ਤੇਰੇ ਅੰਦਰ ਵਾਲੀ ਗੰਦਗੀ ਮੈਂ ਸਾਫ਼ ਨਹੀਂ ਕਰ ਸਕਦਾ ਤੇਰੇ ਸਰੀਰ ਤੇ ਗੰਦਗੀ ਹੋਵੇ ਸਾਫ਼ ਕਰ ਸਕਦੇ ਆ ਤੇਰੇ ਘਰ ਚ ਗੰਦਗੀ ਹੋਵੇ ਸਾਫ਼ ਕਰ ਸਕਦੇ ਆ ਤੈਨੂੰ ਨਵਾਉਣਾ ਹੋਵੇ ਕੋਈ ਗੱਲ ਨਹੀਂ ਅਸੀਂ ਖੁਰਚਣੇ ਨਾਲ ਮਲ ਮਲ ਨਵਾ ਦਿਆਂਗੇ ਪਰ ਤੇਰੇ ਮਨ ਦੀ ਗੰਦਗੀ ਲਾਉਣੀ ਤੈਨੂੰ ਬੋਲੋ ਆਪ ਨਹੀਂ ਹੈ ਮਨ ਦੀ ਗੰਦਗੀ ਨਹੀਂ ਲੈਣੀ ਇਹਦੇ ਆਪ ਚੱਕ ਗੁਰਬਾਣੀ ਵਾਲਾ ਖੁਰਚਣਾ ਇਹ ਝਾਵੇਂ ਨਾਲ ਰਗੜ ਰਗੜ ਕੇ ਸਾਫ਼ ਕਰ ਵੀ ਆ ਗਲਤੀ ਹੈ ਓਏ ਮਨਾਕ ਤੂੰ ਨਿਤਨੇਮ ਕਰਦਾ ਸੋਚੀ ਕੀ ਜੰਨਾ ਤੂੰ ਪਾਠ ਕਰਦਾ ਸੋਚੀ ਕੀ ਜੰਨਾ ਇਨ ਸਾਈਡ ਕੀ ਚੱਲਦਾ ਹੈ ਤੇਰੇ ਅੰਦਰ ਚੱਲਦਾ ਕੀ ਵੇਖਦੇ ਸਹੀ ਮਾਣਾ ਹੈ ਬੜਿਆਂ ਫਿਰਦਾ ਵੱਡਾ ਤੂੰ ਵਧੀਆ ਲੱਗਦਾ ਦੁਨੀਆ ਕਹਿੰਦੀ ਬੜਾ ਚੰਗਾ ਅੰਦਰ ਇੰਦਾ ਕੰਤ ਇਹ ਨਾ ਮਾੜਾ ਵੀ ਕਿਸੇ ਦਾ ਸੋਚ ਸਕਦਾ ਤੇ ਜਿੱਦੇ ਵੀਰੋ ਤੁਸੀਂ ਰੱਬ ਵਰਗੇ ਹੋ ਗਏ ਤੁਹਾਡਾ ਬੰਦਾ ਤੇ ਛੱਡ ਦਿਓ ਤੁਹਾਡੇ ਤੋਂ ਕੁੱਤੇ ਨੂੰ ਡੰਡਾ ਨਹੀਂ ਵੱਜਣਾ ਤੁਹਾਡੇ ਤੋਂ ਕੁੱਤੇ ਨੂੰ ਡੰਡਾ ਨਹੀਂ ਵੱਜਣਾ ਮੈਂ ਰਾਤ ਵੀ ਕਿਹਾ ਵੀ ਦਰਖਤ ਨੂੰ ਵੀ ਵੱਢਣ ਲੱਗਿਆਂ 100 ਵਾਰੀ ਸੋਚਾਂਗੇ ਦਰਖਤ ਨਹੀਂ ਵੱਢਿਆ ਜਾਂਦਾ ਅਗਲਾ ਕਹਿੰਦਾ ਛੱਡ ਯਾਰ ਕਿਸੇ ਦਾ ਨੁਕਸਾਨ ਨਾ ਹੋਵੇ ਹੁਣ ਅਸੀਂ ਕਿਤੇ ਸੋਚਦੇ ਆਂ ਐਂਬੂਲੈਂਸ 2222 ਕਰਦੀ ਆਉਂਦੀ ਹੁੰਦੀ ਆਪਾਂ ਆਪਣੀ ਆਪਾਂ ਰਾਹ ਨਹੀਂ ਦਿੰਦੇ ਵੀ ਕਿਸੇ ਦਾ ਪਿਓ ਮਰ ਚੱਲਿਆ ਹੋਣਾ ਉਹ ਕਿਸੇ ਦੀ ਮਾਂ ਹੋਣੀ ਐ ਕਿਸੇ ਦਾ ਬੱਚਾ ਹੋਣਾ ਸਾਡੇ ਤੇ ਇਦਾਂ ਦਾ ਹਾਲ ਹੀ ਨਹੀਂ ਕਿਤੇ ਕਿਸੇ ਬਾਰੇ ਸੋਚ ਲਈਏ ਨਾ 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 ਕਿਸੇ ਬਾਰੇ ਸੋਚੋ ਯਾਦ ਰੱਖਣਾ ਜਿੰਨਾ ਤੁਸੀਂ ਕਿਸੇ ਬਾਰੇ ਸੋਚੋਗੇ ਉਨਾ ਹੀ ਮਨ ਸ਼ਾਂਤ ਤੇ ਸੌਖਾ ਹੋਣਾ ਸ਼ੁਰੂ ਹੋ ਜਾਏਗਾ ਭਲਾ ਸੋਚ ਕੇ ਵੇ ਬੜੀ ਸ਼ਾਂਤੀ ਆ ਤੁਸੀਂ ਦੀਵਾਨ ਸੁਣਿਆ ਨਾ ਇੱਥੇ ਕੋਈ ਬੇਬੇ ਕਵੇ ਵੀ ਮੇਰੇ ਤੋਂ ਤੁਰ ਕੇ ਜਾਇਆ ਨਹੀਂ ਜਾਂਦਾ ਵੇ ਪੁੱਤ ਕੀ ਕਰਾਂ ਲੈ ਤੂੰ ਉਹਨੂੰ ਗੋਦੀ ਚੱਕ ਕੇ ਉਹਦੀ ਗੱਡੀ ਤੱਕ ਛਾੜਿਆ ਤੈਨੂੰ ਦੀਵਾਨ ਤੋਂ ਵੱਧ ਸ਼ਾਂਤੀ ਉਹਦੇ ਨਾਲ ਮਿਲੋ ਉਹ ਬੇਬੇ ਨੇ ਜਦੋਂ ਤੇਰੇ ਚਿਹਰੇ ਤੇ ਵਾਲਾ ਹੱਥ ਰਗਿਆ ਨਾ ਵੇ ਪੁੱਤ ਧੰਨਵਾਦ ਵੇ ਤੇਰਾ ਪੁੱਤ ਤੂੰ ਮੈਨੂੰ ਛੱਡ ਦਿੱਤਾ ਲੈ ਮਾਂ ਉਹ ਉਹ ਤੈਨੂੰ ਐ ਲੱਗਣਾ ਵੀ ਆਹ ਤੇ ਮੈਨੂੰ ਦਵਾਨ ਤੋਂ ਵੱਧ ਨਜ਼ਾਰਾ ਆਇਆ ਨਜ਼ਾਰਾ ਆਇਆ ਇਹਦੇ 'ਚ ਬੜਾ ਨਜ਼ਾਰਾ ਆਉਂਦਾ ਜਦੋਂ ਤੁਸੀਂ ਕਿਸੇ ਲਈ ਕੁਝ ਕਰਦੇ ਹੋ ਕਿਸੇ ਦਾ ਭਲਾ ਸੋਚਦੇ ਹੀ ਨਹੀਂ ਭਲਾ ਕਰਨ ਵਾਸਤੇ ਤੁਸੀਂ ਕਰਮ ਵੀ ਕਰਦੇ ਹੋ ਪ੍ਰੈਕਟੀਕਲ ਵੀ ਤੁਸੀਂ ਗੱਲਾਂ ਹੀ ਨੇ ਭਲੇ ਦੀਆਂ ਭਲਾ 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 ਕਰਨਾ ਵੀ ਹੁੰਦਾ ਹੈ